ਇੱਕ ਜਿੰਮ ਟ੍ਰੇਨਰ ਦੇ ਉੱਪਰ ਹਮਲਾ ਕੀਤਾ ਗਿਆ। ਦੱਸਦੀ ਕਿ ਹਮਲਾ ਕਰਨ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੱਸਦੀ ਕਿ ਇਹ ਘਟਨਾ ਨਾਭਾ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਹਫ਼ਤਾ ਪਹਿਲਾਂ ਇੱਕ ਜਿੰਮ ਟ੍ਰੇਨਰ ਦੀ ਕਿਸੇ ਦੇ ਨਾਲ ਲੜਾਈ ਝਗੜਾ ਹੋਇਆ ਸੀ ਤੇ ਉਸ ਨੂੰ ਬੁਰੀ ਤਰੀਕੇ ਦੇ ਨਾਲ ਕੁੱਟਿਆ ਮਾਰਿਆ ਗਿਆ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਹਸਪਤਾਲ ਦਾਖਲ ਕਰਵਾਇਆ। ਕਾਫੀ ਸਮਾਂ ਉਹ ਕੋਮਾ ਦੇ ਵਿੱਚ ਰਹਿੰਦਾ ਹੈ ਤੇ ਹਫ਼ਤੇ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ ਇਲਾਜ ਦੇ ਦੌਰਾਨ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੀ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਦੇ ਦੋਸਤਾਂ ਦੇ ਉੱਪਰ ਹੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਵੱਲੋਂ ਹੀ ਉਸ ਨੂੰ ਕੁੱਟਿਆ ਗਿਆ, ਜਿਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੱਸਦੀ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਿਲਹਾਲ ਲੜਾਈ ਝਗੜੇ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਰੇ ਮਾਮਲੇ ਦੀ ਜਾਂਚ ਕਰਕੇ ਆਰੋਪੀਆਂ ਦੀ ਗ੍ਰਿਫਤਾਰੀ ਕੀਤੀ ਜਾਵੇਗੀ। ਪੁਲਿਸ ਅਧਿਕਾਰੀਆਂ ਨੂੰ ਕੁਝ ਬਿਆਨ ਜਿਹੜੇ ਨੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਿਖਾਏ ਨੇ, ਜਿਸ ਦੇ ਵਿੱਚ ਉਸਦੇ ਦੋਸਤਾਂ ਦੇ ਨਾਮ ਲਿਖਵਾਏ ਗਏ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਦੀ ਜਾਂਚ ਕਰ ਰਹੇ ਹੈ। ਜੇਕਰ ਇਸ ਦੇ ਵਿੱਚੋਂ ਕੋਈ ਵੀ ਕਸੂਰਵਾਰ ਪਾਇਆ ਗਿਆ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ, ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਕ ਮੈਂਬਰ ਕੀ ਇਲਜ਼ਾਮ ਲਗਾ ਰਹੇ ਹੈ ਤੇ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ।
ਮੈਂ ਉਹਨਾਂ ਦੀ ਵਾਈਫ ਹਾਂ। ਜਿਹੜਾ ਜੋਨੀ ਵਾਲਾ ਤਨਾ, ਉਹਨੂੰ ਲਿਜਾ ਕੇ ਯਾਰ ਮਾਰ ਕਰੀ। ਉਹਦੇ ਨਾਲ ਚਾਰ ਪੰਜ ਬੰਦੇ ਹੋਰ ਸੀ, ਸੋਨੀ ਖੇੜੀ ਦਾ, ਇੱਕ ਉਹ ਮੁੰਡਾ ਹੈਰੀ, ਅਰਜਿੰਦਰ, ਸਿਕੰਦਰ, ਇਹ ਸਾਰਿਆਂ ਨੇ ਰਲ ਕੇ ਮਿਲ ਕੇ, ਹਾਂ ਡੁੱਲੀ ਵੀ ਤੀ ਇਹਨਾਂ ਨੇ।
ਇਹ ਪਹਿਲਾਂ ਇਹਨਾਂ ਦੇ ਦੋਸਤ ਸੀ ਮੁੰਡੇ ਦੇ?
ਹਾਂਜੀ ਹਾਂਜੀ।
ਜਿੰਮ ਵਗੈਰਾ ਇਕੱਠੇ ਕਰਦੇ ਤੇ ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਸੀ, ਬਹੁਤ ਸੋਹਣਾ ਸੀ। ਇਹਨਾਂ ਨੇ ਕੱਲਾ ਟੱਕਰ ਕੇ ਸਿਰ ਸਿਰ ਭੰਨਿਆ।
ਇਹ ਲੜਾਈ ਦਾ ਕਾਰਨ ਕੀ?
ਨਾ ਜੀ, ਸਾਨੂੰ ਨਹੀਂ ਪਤਾ ਬਸ।
ਪੁੱਛਦਾ ਨਹੀਂ
ਸੀਗਾ?
ਹਾਂਜੀ।
ਕਿੱਥੇ ਸੀਗਾ ਜੀ?
ਅਮਰ ਜੀ ਪਟਿਆਲਾ, ਪਹਿਲਾਂ ਰਜਿੰਦਰਾ ਚ, ਪਹਿਲਾਂ ਨਾਭੇ ਉਰੇ, ਫਿਰ ਰਜਿੰਦਰਾ ਚ ਲਗਾਏ ਜੀ। ਰਜਿੰਦਰਾ ਚੋਂ ਅਮਰ ਚ ਰੱਖਿਆ 8-10 ਦਿਨ, ਕੋਈ ਰਿਸਪੌਂਸ ਨਹੀਂ, ਕੁਛ ਨਹੀਂ। ਉਹਨੇ ਬੋਲ ਕੇ ਉਂਗਲ ਵੀ ਨਹੀਂ ਹਿਲਾਈ, ਹੋਈ ਜਾਨ ਦੇ ਗਿਆ।
ਤੁਹਾਡੀ ਲਾਸਟ ਕਦੋਂ ਗੱਲ ਹੋਈ ਹੈ?
ਮੇਰੀ ਸਵੇਰੇ ਗੱਲ ਹੋਈ ਹੈ ਜੀ, ਮੈਂ ਘਰੇ ਆ ਰਿਹਾ ਵੀ ਮੋਟੋ ਮੇਰੀ, ਮੈਂ ਇੱਥੇ ਆ ਕੇ ਗੱਲ ਕਰੂ। ਘਰੇ ਰੋਟੀ ਖਾ ਕੇ ਗਿਆ, ਕੁਝ ਨਹੀਂ ਜੀ, ਜਿੰਮ ਵਗੈਰਾ ਕਰਦਾ ਸੀ। ਹਾਂਜੀ, ਕੋਈ ਹੋਰ ਕੋਈ ਸੀ ਜੀ, ਇਨਸਾਫ ਮੰਗਦੇ ਆ, ਜਿਵੇਂ ਸਾਡੇ ਘਰ ਉਜਾੜੇ ਨੇ, ਜਿਵੇਂ ਅਸੀਂ ਉਜੜਿਆ।
ਤੁਸੀਂ ਕੀ ਮੰਗ ਕਰਦੇ ਹੋ? ਕਿ ਉਮਰ ਕਿੰਨੀ ਕੁ ਸੀ ਇਹਦੀ ਮੁੰਡੇ ਦੀ?
26 ਸਾਲ ਦੀ ਜੀ, 25-26 ਸਾਲ ਉਮਰ ਆ, ਕੋਈ ਜ਼ਿਆਦਾ ਨਹੀਂ ਸਰ।
ਠੀਕ।
ਹਾਂ, ਮੈਂ ਉਹਦੀ ਭੈਣ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਾਹੀ ਆ।
ਇਹ ਕਦੋਂ ਹੋਇਆ ਜਿਹੜਾ ਲੜਾਈ?
10 ਤਰੀਕ ਨੂੰ।
ਅੱਛਾ ਜੀ, ਕਾਰਨ ਕੀ ਹੋਇਆ ਪਤਾ ਲੱਗਿਆ ਤੁਹਾਡੇ ਨਾਲ? ਕੋਈ ਦੱਸਿਆ ਹੋਣਾ?
ਉਹਦੇ ਨਾਲ ਖਾਰ ਖਾਂਦਾ ਸੀਗਾ, ਉਹਨੂੰ ਕੋਈ ਪੁੱਛਦਾ ਨਹੀਂ ਸੀਗਾ। ਮੇਰੇ ਭਾਈ ਨੂੰ ਪੁੱਛਦੇ ਸੀ। ਹੁਣ ਟੂਰਨਾਮੈਂਟ ਹੋਇਆ ਸੀਗਾ ਉੱਥੇ, ਉਹ ਮੁੰਡੇ ਨੂੰ ਕੋਈ ਨਹੀਂ ਪੁੱਛ ਰਿਹਾ ਸੀਗਾ, ਬਸ ਉਹਦੇ ਕੋਲ ਉੱਠ ਕੇ ਗਿਆ, ਪ੍ਰੀਤੀ ਨੂੰ ਉਠਾ ਕੇ ਲੈ ਕੇ ਗਏ ਨੇ, ਉਹਦੇ ਕੋਲੇ ਬੈਠਾ ਸੀਗਾ, ਫੋਟੋਆਂ ਕਰਾ ਰਿਹਾ ਸੀ। ਉਹ ਬੁਰਾ ਮੰਨ ਕੇ ਉਹ ਇਕੱਲਾ ਹੀ ਵਗ ਗਿਆ ਸੀ ਫਿਰ ਘਰੇ।
ਮੂੰਹ ਬਣਾ ਕੇ ਵੜ ਗਿਆ ਸੀ ਵੀ ਇਹਨੂੰ ਪੁੱਛਦੇ ਨੇ, ਮੈਨੂੰ ਕੋਈ ਨਹੀਂ ਪੁੱਛਦਾ।
ਕੌਣ ਚਲਾ ਗਿਆ ਸੀ? ਅੱਛਾ, ਧਨੋਆ ਜਿਹਦਾ ਤੁਸੀਂ ਨਾਮ ਲੈ ਰਹੇ ਹੋ ਬਲਵਿੰਦਰ ਦਾ, ਇਹ ਉਹ ਜਿੰਮ 'ਚ ਨਾਲ ਹੁੰਦਾ ਸੀ?
ਬਲਵਿੰਦਰ। ਹਾਂਜੀ ਹਾਂਜੀ।
ਹਾਂ।
24 ਘੰਟੇ ਨਾਲ ਹੁੰਦਾ ਸੀ।
ਇਹ ਵੀ ਟ੍ਰੇਨਰ ਸੀਗਾ?
ਨਾ,
ਨਹੀਂ ਜੀ,
ਨਹੀਂ,
ਇਹ ਨਹੀਂ ਸੀ।
ਹਾਂ, ਇਹ ਕੌਣ ਸੀਗਾ?
ਇਹ ਵੀ ਐਸੀ ਜਿੰਮ ਕਰਦਾ ਹੁੰਦਾ।
ਇਹ ਵੈਸੇ ਸੀ।
ਅੱਛਾ, ਜਿੰਮ ਕਰਦਾ ਸੀਗਾ। ਤੁਹਾਨੂੰ ਕਾਰਨ ਦੱਸਿਆ?
ਉਸ ਦਿਨ ਮੈਂ ਦੁਕਾਨ ਤੇ ਸੀ, ਮੇਰੇ ਕੋਲੇ ਮੇਰਾ ਭਾਈ ਆਇਆ ਸੀ। ਉਦੋਂ ਉਹ ਠੁੱਲੀ ਵੀ ਆਇਆ ਸੀ, ਉਹਨੂੰ ਲੈ ਕੇ ਗਿਆ ਘੰਟਾ। ਫਿਰ ਉਸ ਤੋਂ ਬਾਅਦ ਮੈंने ਫੋਨ ਕਰਕੇ ਪੁੱਛਿਆ, ਮੈਂ ਕਿਹਾ ਪ੍ਰੀਤੀ ਤੂੰ ਕਿੱਥੇ ਆ, ਤੂੰ ਚਾਹ ਪੀਣੀ ਆ, ਤੂੰ ਆਇਆ ਕਿਉਂ ਨਹੀਂ? ਕਹਿੰਦਾ ਦੀਦੀ ਮੈਂ ਹੁਣੀ ਆ ਰਿਹਾ। ਧਨੌਲੇ ਦੀ ਸਕੂਟਰੀ ਉਹਦੇ ਕੋਲ ਹੀ ਸੀਗੀ, ਉਹਨੇ ਦਿੱਤੀ ਹੋਈ ਸੀਗੀ। ਫਿਰ ਉਸ ਤੋਂ ਬਾਅਦ ਉਹ ਉੱਥੇ, ਮੈਂ ਕਿਹਾ ਤੂੰ ਜਿੰਮ ਨਹੀਂ ਜਾਣਾ? ਕਹਿੰਦਾ ਹਾਂ ਜਾ ਰਿਹਾ ਦੀਦੀ, ਮੈਨੂੰ ਭੁੱਖ ਲੱਗੀ ਹੈ। ਮੈंने ਉਹਨੂੰ ਚਾਹ ਬਣਾ ਕੇ ਦਿੱਤੀ ਦੁੱਧ ਵਾਲੀ, ਮੈंने ਰਸ ਵੀ ਦਿੱਤੇ ਹੈਗੇ। ਫਿਰ ਉਹ ਚਲਾ ਗਿਆ ਉੱਥੇ। ਫਿਰ ਉਸ ਤੋਂ ਬਾਅਦ ਧਨੋਇਆ ਉਹਦੇ ਨਾਲ ਹੀ ਸੀਗਾ। ਧਨੋਇਆ ਥੋੜ੍ਹੀ ਦੇਰ ਵਾਸਤੇ ਉਹਨੂੰ ਉੱਥੇ ਜਿੰਮ ਖੜਾ ਕੇ, ਜਿੰਮ ਬੰਦ ਸੀਗਾ, ਉੱਥੇ ਖੜਾ ਕੇ ਚਲਾ ਗਿਆ ਉਹ। ਉਹਨਾਂ ਨੇ ਉਦੋਂ ਹੀ ਫੋਨ ਕੀਤਾ ਧਨੌਲੇ ਨੇ, ਉਦੋਂ ਹੀ ਜਦੋਂ ਉਹ ਗਿਆ ਉਹਦੇ ਵਿੱਚ ਵਿੱਚ ਉਹਨੇ ਫੋਨ
ਸਾਨੂੰ ਨਹੀਂ ਪਤਾ, ਨਾਲੇ ਲੈ ਕੇ ਆਉਣਾ ਤੈਨੂੰ।
ਘਰੋਂ ਲੈ ਕੇ ਗਿਆ ਘਰੋਂ।
ਕਰਕੇ ਉਹਨਾਂ ਨੂੰ, ਸੋਨੀ ਹੁਣਾਂ ਨੂੰ ਕਿਹਾ ਵੀ ਮੇਰੀ ਪਹਿਲਾਂ ਕਿਸੇ ਮੁੰਡੇ ਨੇ ਚੱਕਿਆ, ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ, ਕਹਿੰਦਾ ਇਹਦਾ ਕੰਮ ਕਰ ਦੇ, ਮਾਰ ਮਾਰ ਕੇ ਇਹਦਾ ਮੂੰਹ ਤੇ ਕੱਢ ਦੇ, ਮਾਰ ਦੇ ਅੱਜ ਇਹਦਾ ਕੰਮ ਕਰ ਦੇ।
ਮੇਨ ਕੌਣ ਕੌਣ ਆਰੋਪੀ ਨੇ ਜਿਹੜੇ ਤੁਸੀਂ
ਸੋਨੀ।
ਸੋਨੀ ਆ, ਬਲਵਿੰਦਰ ਧਨੋਇਆ, ਗੱਜਨ ਹੈ, ਠੀਕ ਹੈ। ਉਹ ਕਹਿੰਦਾ ਬੜੇ ਬੜੇ ਬੰਦੇ ਵੀ ਨੇ, ਸੋਨੀ ਆ, ਗੱਜਨ ਪਹਿਲਵਾਨ ਆ, ਹੈਰੀ ਆ।
ਗੱਜਣ ਪਹਿਲਵਾਨ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਆ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਫਾਂਸੀ ਦੀ ਸਜ਼ਾ। ਮੇਰਾ ਭਾਈ ਇਸ ਦੁਨੀਆ 'ਚ ਅੱਜ ਰਿਹਾ ਨਹੀਂ।
ਮੈਨੂੰ ਇਨਸਾਫ ਚਾਹੀਦਾ।
ਤੁਹਾਡੀ ਕਦੋਂ ਗੱਲ ਹੋਈ ਤੁਹਾਡੇ ਭਰਾ ਨਾਲ?
ਮੇਰੀ ਉਸੇ ਦਿਨ ਹੀ ਗੱਲ ਹੋਈ ਸੀਗੀ, ਕੋਈ ਗੱਲ ਨਹੀਂ ਮੇਰੀ।
ਮੁੜ ਕੇ ਕੋਈ ਗੱਲ ਨਹੀਂ?
ਸੋਚੋ।
ਕੱਲ ਮੈਂ ਮਿਲਣ ਗਈ ਆ, ਮੇਰੇ ਹਾਲ ਬਹੁਤ ਬੁਰੇ ਸੀਗੇ। ਮੈਂ ਇਹੀ ਚਾਹੁੰਦੀ ਆ ਸਾਰਿਆਂ ਨੂੰ ਫੜ ਕੇ ਮਾਰ ਕੁੱਟ ਉਹਦੀ ਵੀ ਕਰਨ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ।
ਫੋਨ ਵੀ ਉਸਦੇ ਕੋਲ ਹੀ ਹੈ।
ਇੱਥੇ ਮੈਂ ਕਹਿੰਦੀ ਆ ਬਾਹਰ ਫਿਰਨ ਨਾ ਦੇਣ, ਬਸ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਮੇਰਾ ਜਵਾਨ ਭਾਈ ਗਿਆ ਨਾ, ਬਸ ਉਹਨਾਂ ਦਾ ਵੀ ਇਹੀ ਹੋਣਾ ਚਾਹੀਦਾ।
ਪੁਲਿਸ ਕੰਪਲੇਂਟ ਕਰਾਈ ਹੋਈ ਤੁਸੀਂ?
ਮੇਰਾ ਪੁੱਤਰ ਨੂੰ ਧਨੋਆ ਲੈ ਕੇ ਗਿਆ ਮੇਰੇ ਘਰ ਤੋਂ, ਘਰੋਂ ਲੈ ਕੇ ਗਿਆ, ਇੱਥੋਂ ਲੈ ਕੇ ਗਿਆ, ਉਹ ਗਲੀ 'ਚ ਬਿਠਾ ਲਿਆ ਮੁੰਡੇ ਨੂੰ। ਮੈਂ ਪਿੱਛਾ ਕੀਤਾ, ਮੈਂ ਕਿੱਥੇ ਲੈ ਕੇ ਜਾ ਰਿਹਾ? ਕਹਿੰਦਾ ਜੀ
ਘਰੋਂ ਲੈ ਕੇ ਗਏ ਨੇ ਆਪਣੇ ਇੱਥੇ?
ਨਹੀਂ,
ਮੇਰਾ ਮੁੰਡਾ ਜਿਹੜਾ ਹੈਗਾ ਇੱਥੋਂ ਫੋਨ ਕੀਤਾ, ਹਾਂ ਫੋਨ ਕੀਤਾ ਸੀ ਮੇਰੇ ਮੁੰਡੇ ਨੂੰ, ਤੂੰ ਬਾਹਰ ਆ ਜਾ।
ਘਰੋਂ ਲੈ ਕੇ ਗਏ।
ਮੈਂ ਪਿੱਛੇ ਪਿੱਛੇ ਗਿਆ ਧਨੋਆ, ਮੈਂ ਕਿਹਾ ਧਨੋਏ ਤੂੰ ਘਰ ਤੱਕ ਨਹੀਂ ਆ ਸਕਿਆ। ਕਹਿੰਦਾ ਮੈਂ ਜਾ ਰਿਹਾ ਇਹਨੂੰ ਲੈ ਕੇ। ਮੈਂ ਕਿਹਾ ਮੇਰਾ ਮੁੰਡਾ ਘਰ ਛੱਡ ਕੇ ਜਾਈਂ। ਕਹਿੰਦਾ ਚੰਗਾ। ਰਾਤ ਨੂੰ ਫੋਨ ਕਰ ਦਿੱਤਾ, ਰਾਤ ਨੂੰ ਫੋਨ ਕੀਤਾ, ਉਹ ਵੀ ਕਿਸੇ ਦੇ ਕੋਲ ਕੀਤਾ, ਉਹਨੇ ਸਾਨੂੰ ਕੀਤਾ ਫੋਨ ਵੀ ਤੁਹਾਡਾ ਮੁੰਡਾ ਸੀਰੀਅਸ ਹੈਗਾ ਵਾ।
ਰਾਤ ਨੂੰ ਨਾਲ ਆਇਆ, ਉਸ ਤੋਂ ਬਾਅਦ ਵੀ
ਜਦ ਅਸੀਂ ਗਏ ਹਸਪਤਾਲ, ਮੁੰਡਾ ਲਹੂ ਲੁਹਾਨ ਸੀਗਾ।
ਨਾਲ ਇੱਥੇ ਲੈ ਕੇ ਗਿਆ ਸਾਨੂੰ।
ਤੇ ਮੈਂ ਮੈਡਮ ਨੂੰ ਕਿਹਾ ਪਰਚਾ ਕਿਉਂ ਨਹੀਂ ਕੱਟਿਆ? ਕਹਿੰਦੀ ਹੈ ਪਹਿਲਾਂ ਆਪਣੇ ਮੁੰਡੇ ਨੂੰ ਠੀਕ ਕਰੋ। ਇਹਨਾਂ ਨੇ ਐਕਸੀਡੈਂਟ ਦਾ ਕੇਸ ਬਣਾਇਆ ਜੋ ਕਿ ਰਜਿੰਦਰ ਸਿੰਘ ਦੇ ਸਾਈਨ ਹੈਗੇ ਨੇ। ਮੇਰੇ ਨਾਲ ਇਹ ਪਟਿਆਲੇ ਗਏ, ਰਜਿੰਦਰਾ ਹਸਪਤਾਲ। ਜਦ ਰਜਿੰਦਰਾ ਹਸਪਤਾਲ ਅਸੀਂ ਗਏ ਆਪਣਾ ਰਜਿੰਦਰਾ 'ਚ, ਮੈਨੂੰ ਕਹਿੰਦਾ ਤਨੋਇਆ ਤੇ ਇੱਕ ਮੁੰਡਾ ਇਹਦੇ ਨਾਲ ਸੀਗਾ ਭਾਰੀ ਜਿਹਾ ਰਜਿੰਦਰ, ਇਹ ਕਹਿੰਦਾ ਆਂਟੀ ਤੁਸੀਂ ਪਰਚਾ ਨਾ ਕਟਾਈਓ।
ਉੱਥੇ ਹੀ ਬਿਠਾ ਲਓ।
ਮੈਂ ਕਿਹਾ
ਇਹਦੇ ਦੋਸਤ ਹੀ ਸੀ ਤੁਹਾਡੇ ਬੇਟੇ ਦੇ ਸਾਰੇ?
ਮੇਰੇ ਬੇਟੇ ਨਾਲ ਖਾਂਦਾ ਪੀਂਦਾ ਸੀ ਇਕੱਠਾ। ਮੇਰੇ ਬੇਟੇ ਨੇ ਇੱਕ ਗੱਲ ਕਹੀ ਸੀਗੀ ਮੈਨੂੰ, ਕਹਿੰਦਾ ਆਂਟੀ ਤੇਰੇ, ਇੱਕ ਮਿੰਟ, ਇੱਕ ਮਿੰਟ ਮੈਨੂੰ ਗੱਲ ਕਰ ਲੈਣ।
ਬਾਅਦ ਚੋਂ ਵੀ ਦੋ ਮੁੰਡੇ ਆਏ ਸੀ ਮੈਨੂੰ।
ਕੋਈ ਨਹੀਂ, ਕੋਈ ਨੀ।
ਮੇਰਾ ਬੇਟਾ ਜਿਹੜਾ ਸੀਗਾ ਬੋਡੀ ਫਿਲਟਰ ਸੀ, ਸੋਹਣਾ ਸੁਨੱਖਾ ਸੀ। ਕਹਿੰਦਾ ਤੈਨੂੰ ਸਾਰੇ ਹੀ ਪਿਆਰ ਕਰਦੇ ਜਿੱਥੇ ਜਾਂਦਾ ਹਰਪ੍ਰੀਤ, ਮੈਨੂੰ ਕੋਈ ਕਿਉਂ ਨਹੀਂ ਪਿਆਰ ਕੀਤਾ? ਉਹ ਮੱਚਦਾ ਸੀਗਾ। ਮੇਰੇ ਬੇਟੇ ਨੂੰ ਉਸੇ ਨੇ ਮਾਰਿਆ, ਉਸੇ ਨੇ ਮਾਰਿਆ। ਕਾਤਲ ਉਹ ਹੈ। ਉਸੇ ਨੇ ਬੰਦਿਆਂ ਨੂੰ ਬੁਲਾਇਆ, ਉਸੇ ਨੇ ਬੰਦਿਆਂ ਨੂੰ ਬੁਲਾਇਆ। ਬਲਵਿੰਦਰ ਧਨੋਏ ਨੇ ਫੋਨ ਕੀਤਾ ਸਾਰੇ ਬੰਦਿਆਂ ਨੂੰ, ਪ੍ਰੀਤੀ ਨੂੰ ਮਾਰ ਦੋ, ਪ੍ਰੀਤੀ ਨੂੰ ਮਾਰ ਦੋ। ਮੇਨ ਬੰਦਾ ਇਹਨੂੰ ਫੜਿਆ ਜਾਵੇ ਸਾਰੇ।
ਸਾਰੇ ਫੜੋ ਸਾਰਿਆਂ ਨੂੰ।
ਗੱਜਣ ਗੱਜਣ ਹੈ, ਗੱਜਣ ਪਹਿਲਵਾਨ ਹੈਗਾ ਵਾ, ਸੋਨੀ ਹੈਗਾ, ਬਲਵਿੰਦਰ ਧਨੋਇਆ ਹੈ, ਹੈਰੀ ਹੈ ਔਰ ਸਿਕੰਦਰ ਹੈ, ਰਜਿੰਦਰ ਹੈ। ਅਣਪਛਾਤੇ ਬੰਦੇ। ਸਾਨੂੰ ਖਤਰਾ ਹੈ, ਕਦੇ ਵੀ ਮੇਰੇ ਪਰਿਵਾਰ ਦਾ ਨੁਕਸਾਨ ਕਰਾ ਸਕਦਾ ਹੈ। ਕੱਲ ਮੇਰੇ ਬੱਚੇ ਦੇ ਪਿੱਛੇ ਗੱਡੀ ਲਵਾਈ ਹੈ, ਦੋ ਗੱਡੀਆਂ ਮੇਰੇ ਬੱਚੇ ਪਿੱਛੇ ਲਾਏ।
ਗੱਡੀ ਲਾਈ ਸੀ ਮੁੰਡਿਆਂ ਨੇ, ਮਸਾਂ ਆਏ ਨੇ ਉਹ ਰਾਤ ਨੂੰ।
ਹਾਂਜੀ।
ਗੱਡੀ ਉਹਨਾਂ ਨੇ ਹਸਪੀਟਲ ਚੋਂ ਪਿੱਛੇ ਲਾ ਲਈ ਸੀਗੀ।
ਅਜੇ ਤੱਕ ਕੋਈ ਬੰਦਾ ਨਹੀਂ ਚੱਕਿਆ ਇਹਨਾਂ ਨੇ।
ਪੁਲਿਸ ਨਾਲ।